ਖੜ ਜਾ।
ਉੱਥੇ ਬਹਿਣਾ ਮੈਂ ਮੈਂ ਲੈ ਕੇ ਦਿੰਦਾ
ਟਿਕਟ ਕਿਹਨੇ ਲੈ ਕੇ ਦੇਣੀ ਆ?
ਇਹਨੇ ਹਾਂ ਹਾਂ ਤੇ ਨਾਲ ਤੂੰ ਵੀ ਪੈਣਾ
ਟਿਕਟ ਇਹਨੇ ਲੈਣੀ ਆ, ਤੂੰ ਨਾਲ ਬਹਿਣਾ ਇਹਦੇ। ਆ ਮੈਂ ਕਿਉਂ ਬਹਿਣਾ?
ਨਹੀਂ ਗਵਾਹ ਫਿਰ ਕਾਹਦਾ ਹੈ ਜੇ ਗਵਾਹ ਹੀ ਨਾ ਨਾਲ ਹੋਇਆ ਜਾਂ ਤਾਂ ਗਵਾਹ ਨਾਲ ਜਾਵੇਗਾ ਗਵਾਹ ਕਾਹਦਾ ਹੋਇਆ ਇਹਦਾ ਭਾਜੂਗਾ ਦੋ ਵਾਰ ਟਿਕਟ ਲੈਣ ਘੱਲਿਆ ਤੋਂ ਪਹਿਲੀ ਵਾਰ ਤੋਂ ਮੁੜ ਗਿਆ ਦੂਜੀ ਵਾਰ ਤੀਜੀ ਵਾਰ ਚ ਕਹਿੰਦਾ
ਮੈਂ ਤਾਂ ਗਵਾਹ ਨਾ। ਆ ਆ ਮੈਂ ਮੈਂ ਮੇਰੀ ਗੱਲ ਸੁਣ, ਮੈਂ ਮੈਂ
ਨਾ ਓਏ
ਦੇਖਦਾ ਕੀ ਉਹਦਾ ਦੇਖਦਾ ਏ ਸਿੱਧੂ
ਜਸ਼ਨ ਦੇਖੀ ਝਾਕੀ ਜਾਂਦਾ, ਜਸ਼ਨ ਦੇਖੀ ਝਾਕਦਾ, ਦੇਖੀ।
ਹਾਏ ਨਾ
ਮੂੰਹ ਤਾਂ
ਜਾ ਯਾਰ ਜਾ ਕੇ ਉੱਥੇ ਤੂੰ ਕੀ ਲਾ
ਇੱਕ ਸ਼ਰਤ ਤੇ ਸਿੱਧੂ ਵੀ ਨਾਲ ਚੱਲੂਗਾ ਚੱਲ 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 ਕਰਾ ਚੱਲ ਚੱਲ ਹਾਂ
ਚਲੋ ਯਾਰ ਚੱਲ, ਹੁਣ ਮੁੱਕਰੀ ਨਾ, ਚੱਲ ਆ ਜਾ, ਆ ਜਾ। ਓਏ ਰਵੀ, ਆਹਾ ਆਪਾਂ ਹੂਟੇ ਲੈ ਲੈਨੇ ਕਾਰ ਜੇ ਚ ਕਹਿਣ ਜੋਗੇ ਹੋ ਜਾਂਗੇ, ਯੂਕੇ ਚ ਗੱਡੀ ਚਲਾਈ ਆ,
ਤੇ ਗੱਡੀ ਚਲਾਈ ਆ ਹੋਰ ਕੀ ਇਹੋ ਸਹੀ ਹੋਰ ਤੇਰੇ ਕੋਈ
ਇਹ ਤਾਂ ਗੱਲ ਸਹੀ ਆ ਭਰਾ ਤੇਰੀ
ਹਨਾ?
ਅੱਗੇ ਚੱਲੀਏ ਲਾਲਾ ਰੁਮਾਲ ਉਹ ਕਿੱਲਰ ਜਾਂ ਵੇ ਗਿਆ ਬਾਥਰੂਮ ਚ ਡਰੈਰ ਮਾਰ ਰਹੀ ਉਹਦਾ ਹੱਥ ਦਾ ਕਿਉਂ ਲੱਗਾ ਤੇ ਗੁਰਦੁਆਰੇ ਆ ਤੇ ਲੱਗਾ ਆ ਹੱਥ ਸੁਕਾਉਣ ਵਾਲਾ ਉਹ ਹੁੰਦਾ ਥੱਲੇ ਉਹ ਥੱਲੇ ਹੋ ਗਿਆ ਸੁਕਾ ਵੀ
ਨਹੀਂ ਯਾਰ ਬਾਲ ਖੇਲਣੇ ਆ ਬਾਥਰੂਮ 'ਚ ਕਿੱਥੇ ਲੱਗਿਆ ਟ੍ਰੇਨ ਕਿੱਥੇ ਲੱਗਿਆ ਆ ਐ ਕਰਕੇ
ਜਸ਼ਨ, ਸਾਨੂੰ ਲਈ ਤਾਂ ਜਾਨਾ ਤੂੰ, ਜੇ ਉੱਥੇ ਕੁਛ ਨਾ ਹੋਇਆ ਨਾ ਦੇਖ ਲੈ ਫਿਰ ਸੁਖਮਣਾ
ਹਾਂਜੀ
ਗੋਡਾ
ਸਹੀ ਗੱਲ।
ਕੋਈ ਨਹੀਂ ਕੋਈ ਨਹੀਂ
ਥੱਲੇ ਲੈਣਾ
ਗੋਡਿਆਂ ਥੱਲੇ ਲੈ।
ਆਪਾਂ ਮਣੀ ਨੂੰ ਨਚਾ ਲਾਂਗੇ 10 ਮਿੰਟ ਉੱਥੇ
ਮਨੀ ਪੱਕਾ ਉੱਥੇ ਹੀ ਆ
ਮਣੀ ਆ ਮਣੀ ਉੱਥੇ ਹੋਣਾ ਮਣੀ ਉੱਥੇ ਘੁੰਮ ਫਿਰ ਰਿਹਾ ਹੋਣਾ ਇਹ ਕਹਿੰਦੇ ਬੜਾ ਸ਼ੌਕੀਨ ਆ ਉਹ ਝੂਟਿਆਂ ਦਾ
ਅਸਲ 'ਚ। ਫਿਰ ਮਤਲਬ ਅੱਡੋ ਅੱਡ ਡਿਊਟੀਆਂ ਲਾ ਲੀਆਂ ਤੁਸੀਂ, ਜਿਵੇਂ ਤੇਰਾ ਲੰਗਰ ਵਾਲੇ ਪਾਸੇ ਡਿਊਟੀ ਸੀ।
ਹਾਂ ਤੇ ਉਹਦਾ ਘੁੰਮਣ ਫਿਰਨ ਵਾਲੇ ਪਾਸੇ ਉਹਨੂੰ ਕਿਹਾ ਹੈ ਕਿ ਤੂੰ ਵੇਖ ਤੇ ਵੀ ਇੱਥੇ ਕੀ ਮਾਹੌਲ ਚੱਲ ਚੱਲ ਰਿਹਾ ਆ ਕਿ ਆਪਾਂ ਫਿਰ ਆਪਾਂ ਸਾਰੇ ਨੇ ਇਕੱਠੇ ਹੋ ਕੇ ਆਵਾਂਗੇ ਫੰਕਸ਼ਨ ਕਰਾਂਗੇ 10 ਮਿੰਟ ਅਸੀਂ ਇੰਜੋਏ ਕਰਾਂਗੇ ਆਪਣਾ ਬਹੁਤ ਟਾਈਮ ਬਾਅਦ ਇਕੱਠੇ ਹੋਏ ਅੱਜ ਤੇ ਹਾਂ
ਹਾਂ ਹਾਂ, ਇੰਜੋਏ ਕਰਾਂਗੇ। ਬਸ ਠੀਕ, ਬਸ ਠੀਕ ਆ,
ਬਹੁਤ ਟਾਈਮ
ਚੱਲ ਦੇ ਦੇਣੇ ਆ ਚੱਲ ਕੇ ਫਿਰ।
ਆ ਜਾ ਕੇ ਵੇਖ ਵੇਖਦੇ ਹੁਣ ਕੀ
ਰੋਜ਼ ਰੋਜ਼ ਇਹ ਕੰਮ ਤੇ ਮਿਲਦੇ ਨੇ ਹਲੇ ਕਹਿੰਦਾ ਬਹੁਤ
ਨਹੀਂ ਅੱਜ ਬਾਹਰ ਕਹਿੰਦੇ ਕਿ ਕੰਪਨੀ ਤੋਂ ਬਾਹਰ ਨਿਕਲੇ ਨੂੰ ਬਹੁਤ ਟਾਈਮ ਹੋਇਆ ਅੱਜ ਹਾਂ ਅੱਜ ਸਾਰੇ ਇਕੱਠੇ ਹੋਏ ਆ ਸਾਰੇ ਦਿਨ ਇਕੱਠੇ ਹੋ ਪਾਏ ਨੇ ਅੱਜ ਅੱਜ ਸਾਰਿਆਂ ਨੇ ਆਪਾਂ ਇੰਜੋਏ ਕਰਾਂਗੇ ਸਹੀ ਹੈ ਨਾ ਚਲੋ ਅੱਜ ਮੈਂ-
ਹਾਂ, ਕੰਪਨੀ ਤੋਂ ਬਾਹਰ ਅੱਜ ਮਿਲਣਗੇ। ਠੀਕ ਆ, ਠੀਕ ਆ। ਲਓ ਜੀ, ਹੁਣ ਆਪਾਂ ਚੱਲ ਪਏ ਉਧਰ ਨੂੰ। ਕਿੱਧਰ?
ਚਲੀਏ ਪਾਰ ਹਾਂ ਪਾਰਕ ਚਲੀਏ ਲਾਲਾ ਰੁਮਾਲ
ਪਾਰਕ ਮੇਲੇ ਕਨੀ।
ਨਹੀਂ ਯਾਰ ਬਾਲ ਖੇਲਣੇ ਆ
ਉਹ ਕਿੱਲਰ ਜਾਂ ਵੇ ਗਿਆ ਬਾਥਰੂਮ ਚ ਡਰੈਰ ਮਾਰ ਰਹੀ ਉਹਦਾ ਹੱਥ ਦਾ ਕਿਉਂ ਲੱਗਾ ਤੇ ਗੁਰਦੁਆਰੇ ਆ ਤੇ ਲੱਗਾ ਆ ਹੱਥ ਸੁਕਾਉਣ ਵਾਲਾ ਉਹ ਹੁੰਦਾ ਥੱਲੇ ਉਹ ਥੱਲੇ ਹੋ ਗਿਆ ਸੁਕਾ ਵੀ ਹੈ
ਬਾਥਰੂਮ 'ਚ ਕਿੱਥੇ ਲੱਗਿਆ ਟ੍ਰੇਨ ਕਿੱਥੇ ਲੱਗਿਆ ਆ ਐ ਕਰਕੇ
ਆਹ ਮੈਂ ਰੌਣਕੀ ਆ ਹਨਾ ਇੰਦਰ ਆਪਣੇ ਨਾਲ ਅੱਜ।
ਸਹੀ ਗੱਲ ਹੈ
ਇਹ ਬੰਦਾ ਰੌਣਕੀ ਆ। ਹੁਣ ਕਿੱਧਰ ਨੂੰ ਲੈ ਕੇ ਜਾਏਗਾ ਬਾਈ?
ਹੁਣ ਆਪਾਂ ਜਾਣਾ ਪਾਰਕ ਨੂੰ ਉੱਥੇ ਲੱਗਾ ਆ ਮੇਲਾ
ਠੀਕ ਆ, ਠੀਕ ਆ,
ਉੱਥੇ ਮਨੀ ਬਿਠਾਇਆ ਸਾਡਾ
ਉੱਥੇ ਮੇਲੇ ਜਾ ਕੇ ਵੇਖਾਂ ਭੰਗੂੜੇ ਵਲੈਤੀ ਭੰਗੂੜੇ ਹੈਂ।
ਹਾਂ, ਅੱਛਾ, ਠੀਕ ਆ।
ਤੁਹਾਨੂੰ ਤਾਂ ਅੱਗੇ ਤੇ ਕਰਾਉਨੇ ਆ ਆਪਾਂ ਦਰਸ਼ਨ ਮੇਲੇ ਉੱਥੇ ਇੱਕ ਆਪਣਾ ਬੈਠਾ ਵੀਰ ਆਪਣਾ ਮਣੀ
ਹਾਂ, ਤੇ ਐਦੂ ਠੀਕ, ਐਦੂ ਅਗਲਾ ਸ਼ਡਿਊਲ ਕੀ ਹੋਊਗਾ?
ਤੇ ਹੁਣ ਬਾਕੀ ਰਾਹ 'ਚ ਆਪਾਂ ਜਾਂਦੇ ਵੇਖਾਂਗੇ ਲੰਗਰ ਪਾਣੀ ਐ ਕਿਹੜਾ ਕਿਹੜਾ ਲੰਗਰ ਚੱਲ ਰਿਹਾ।
ਠੀਕ ਆ। ਲਓ ਜੀ,
ਹਾਂਜੀ ਆਓ ਹੁਣ ਤੁਹਾਨੂੰ ਲੈ ਕੇ ਚੱਲੀਏ
ਉਹ ਇਹਨੇ ਇੱਧਰਲੇ ਛੱਡਤੇ ਨਾ ਉੱਧਰਲੇ ਤਾਂ ਪੂਰੇ ਹੋ ਗਏ ਇਹਦੇ ਇੱਧਰਲੇ
ਮੇਲੇ। ਹਾਂ, ਜਸ਼ਨ ਦੀ ਗੱਲ ਹੈ ਓਏ, ਜਸ਼ਨ ਦੀ ਗੱਲ ਪੱਕੀ ਹੋ ਗਈ, ਮੇਲਾ ਤਾਂ ਲੱਗਿਆ ਵਾ।
ਸਾਡੇ ਯਾਰ ਚੱਲ ਤੁਹਾਨੂੰ ਮੈਂ ਵਧੀਆ ਜਗ੍ਹਾ ਲੈ ਕੇ ਆਇਆ ਨਾ ਹੁਣ ਤੁਸੀਂ ਮੰਨਦੇ ਜੇ ਨਾ ਮੰਨਦੇ ਜੇ ਨਾ
ਹਾਂ, ਮੇਲਾ ਤਾਂ ਲੱਗਿਆ। ਹਾਂ ਹਾਂ, ਉਹ ਉਹਦੇ ਤੇ
ਦਿਖਾ ਤਾਂ ਦੇ ਮਾੜਾ ਜਿਹਾ ਜ਼ੂਮ ਕਰਕੇ ਦਿਖਾ ਬੰਦੇ
ਤੇ ਮੈਂ ਪਰ ਮੈਂ ਤੁਹਾਨੂੰ ਉਹ ਤੇ ਪਾਉਣਾ ਉਹ ਜੂਮ ਕਰਕੇ ਬਾਹਰ ਨੂੰ ਉਹ ਤੇ ਤੁਹਾਨੂੰ ਪਾਉਣਾ ਸਾਰਿਆਂ ਨੂੰ ਤਿੰਨਾਂ ਭਾਬੀਆਂ ਤੇ ਤਿੰਨਾਂ ਭਰਾਵਾਂ ਨੂੰ
ਉਹ ਜਿਹੜੀ ਉਹ ਚੱਕਰੀ ਜੀ ਆ, ਆਹ ਠੀਕ ਆ ਨਾ। ਖੜ ਜਾ।
ਉੱਥੇ ਬਹਿਣਾ ਮੈਂ
ਜਾਂ ਵੇ
ਟਿਕਟ ਕਿਹਨੇ ਲੈ ਕੇ ਦੇਣੀ ਆ?
ਮੈਂ ਲੈ ਕੇ ਦਿੰਦਾ
ਇਹਨੇ ਹਾਂ ਹਾਂ ਤੇ ਨਾਲ ਤੂੰ ਵੀ ਪੈਣਾ
ਟਿਕਟ ਇਹਨੇ ਲੈਣੀ ਆ, ਤੂੰ ਨਾਲ ਬਹਿਣਾ ਇਹਦੇ। ਆ ਮੈਂ ਕਿਉਂ ਬਹਿਣਾ?
ਨਹੀਂ ਗਵਾਹ ਫਿਰ ਕਾਹਦਾ ਆ ਜੇ ਗਵਾਹ ਹੀ ਨਾ ਹੋਇਆ ਜਾਂ ਤੇ ਗਵਾਹ ਨਾ ਜਾਵੇਗੀ ਗਵਾਹ ਕਾਹਦਾ ਹੋਇਆ
ਮੈਂ ਤਾਂ ਗਵਾਹ। ਨਾ ਆ ਆ ਮੈਂ ਮੈਂ ਮੇਰੀ ਗੱਲ ਸੁਣ ਮੈਂ ਮੈਂ ਇੱਥੋਂ ਕੈਮਰਾ ਲਾ ਕੇ ਰੱਖੂੰਗਾ ਤੁਹਾਡੇ ਤੇ।
ਇਹ ਇਹ ਨਾ ਭਾਜੂਗਾ ਉੱਤੇ ਜਾ ਕੇ ਤਾਂ ਇਹ ਦੇਖਣਾ ਨਾ ਨਾ
ਤੁਹਾਡਾ ਤੇ ਗਵਾਹ ਹੀ ਮਾੜਾ ਉਹ ਤੇ ਮੈਂ ਰੱਖ
ਨਾ ਨਾ ਗਵਾਹ ਵੀ ਨਾਲ ਚਾਹੀਦਾ
ਚੱਲ
ਦੇਣਾ
ਉਹੀ ਤਾਂ ਗੱਲ ਇਹ ਤਾਂ ਭਾਜੂ
ਮਨਪ੍ਰੀਤ ਗਵਾਹ ਬਣੀ ਯਾਰ।
ਮੈਂ ਪੂਰਾ ਗਵਾਹ ਭਾਜੀ ਤੁਹਾਡੇ ਨਾਲ ਹੀ ਆ।
ਲੈ ਆ ਗਵਾਹ ਗਾ।
ਲੈ ਗਵਾਹ ਨਾਲ ਬੈਠੂ।
ਨਾ ਨਾ ਗਵਾਹ ਵੀ ਨਾਲ ਬਹਿ ਬਹੁਤ ਸਿਆਣਾ ਬੰਦਾ ਨਾਲ ਚਾਹੀਦਾ ਜੀ
ਹਾਂ। ਚਲੋ ਦੱਸੋ।
ਇਹਨਾਂ ਕੋ ਵੇਖ ਕੇ ਮਾਮਾ ਰੰਗ ਉੱਡ ਜਾਂਦਾ ਵਾ।
ਹਾਂ
ਦੱਸ ਬਾਈ ਅ, ਜਸ਼ਨ ਚੱਲ ਹੁਣ ਗ- ਅ, ਹੁਣ ਅੱਧ ਵਿਚਾਲੇ ਨਾ ਛੱਡ ਗੱਲ।
ਲਾ ਮੇਰੀ ਗੱਲ ਸੁਣ ਲੈ ਪੁਲਸੀਆ ਬੇਇੱਜ਼ਤੀ ਕਰਾਉਣਿਆ ਐਡਾ
ਕਿੰਨਾ ਟਾਈਮ ਹੋ ਗਿਆ ਉੱਥੇ ਹੀ ਖੜਾ
ਜਸ਼ਨ ਤੇ ਸਮਾਜ ਦੋਵੇਂ
ਉੱਚਾ ਲੰਮਾ ਤੂੰ ਹੈਗਾ ਆ
ਓਏ ਤੇ ਨਾਲ
ਓਏ ਜਸ਼ਨ ਤੇ
ਓਏ ਤੈਨੂੰ ਸ਼ਰਮ ਨਹੀਂ ਆਉਂਦੀ
ਤੂੰ ਵੀ ਚੱਲ ਨਾਲ ਤੂੰ ਵੀ ਚੱਲ
ਸਮਾਜ ਦੋਵੇਂ
ਮੇਰੀ ਗੱਲ ਸੁਣ
ਹਾਂ
ਚੱਲ ਠੀਕ ਹੈ
ਹੈ
ਓਏ ਦੋਨਾਂ ਦਾ ਕੱਦ ਕਾਠ ਇੱਕੋ ਜਿਹਾ ਜੱਫੀ ਪਾ ਕੇ ਬਹਿ ਜਾਓ।
ਨਹੀਂ ਨਾਲੇ ਠੀਕ ਹੈ
ਕਿੱਥੇ
ਹੈ
ਉੱਚੇ ਨਾਲ ਇੱਧਰ ਆ ਨਾਲ ਬੈਠਾ ਚਲਾ ਨਾਲ ਬੈਠਾ
ਕਿੱਥੇ
ਜਸ਼ਨ ਜਸ਼ਨ
ਕਿਹੋ ਜਿਹੀਆਂ ਗੱਲਾਂ ਕਰਦਾ
ਟਿਕਟ ਨਾ ਮੈਂ ਕਰਾਉਣਾ ਚੱਲੀਏ ਆਪਾਂ ਬਈਏ ਚੱਲ ਆ ਚੱਲ ਹਾਂ ਚੱਲ ਫਿਰ ਚੱਲ ਚੱਲ ਭਾਊ ਵੀ ਚੱਲਦਾ ਭਾਊ
ਓਏ ਓਏ ਇੱਧਰ ਗੱਲ ਸੁਣ। ਤੇਰੇ ਨਾਲ ਬਹਿੰਦਾ ਕਿਸੇ ਬਾਅਦ। ਚਲੋ ਬਈ ਚਲੋ
ਓਏ ਇਹ ਦੋ ਵਾਰ ਟਿਕਟ ਲੈਣ ਘੱਲਿਆ ਤੋਂ ਪਹਿਲੀ ਵਾਰ ਤੋਂ ਮੁੜ ਗਿਆ ਦੂਜੀ ਵਾਰ ਤੀਜੀ ਵਾਰ ਚ ਕਹਿੰਦਾ ਨਾ ਓਏ ਆ ਤੇ ਬੜਾ
ਉਹ ਦੇਖਦਾ ਸੀ ਉਹਦਾ
ਲੈ ਗੁਰਤੇਜ ਵੀ ਆ ਗਿਆ। ਸਤਿ ਸ੍ਰੀ ਅਕਾਲ ਜੀ।
ਮੈਂ ਨਹੀਂ ਬੈਠਾ ਮੈਂ ਨਹੀਂ ਜਾਣਾ ਓਏ
ਦੋਰੀ ਜਰੀ ਫੇਰ ਮਿਲਦੇ ਹੋਏ
ਲੈ ਵੀ ਯਾਰ ਆ ਵੀ ਬੰਦਾ ਵੀ ਆ ਗਿਆ ਇੱਕ ਹੋਰ ਗਵਾਹ ਆ ਗਿਆ।
ਹਾਂ ਗੁਰਤੇਜ ਵੀ
ਬਹੁਤ ਸੌਖਾ ਆ ਮਜ਼ਾਕ ਦੀ ਨਹੀਂ ਗੱਲ ਉਹ ਸਿਰਫ
ਇੱਕ ਹੋਰ ਗਵਾਹ ਆ ਗਿਆ।
ਯਾਰ ਇੰਦਰ।
ਦੂਰੋਂ ਹੀ ਲੱਗਦਾ ਆ।
ਕ-
ਮੈਨੂੰ ਰੁਮਾਲ ਦੋ ਦੇ ਦੇ ਮੈਂ ਚੱਲ ਜਾਂਦਾ ਪੱਗ ਨੂੰ ਬੰਨ੍ਹ ਕੇ।
ਓ ਇੰਦਰ ਉਹ ਪੱਗ ਵਾਲੇ ਕਿੰਨੇ ਬਹਿੰਦੇ ਆ। ਕੋਈ ਗੱਲ ਨਹੀਂ ਇਹੋ ਜੀ
ਰੁਮਾਲ ਦੋ ਬੰਨੇ ਇੱਕ ਨਾਨੀ ਨੂੰ ਇੱਕ ਪੱਗ ਨੂੰ
ਗੱਲ ਇਹ ਚੱਲੀ ਜਾਂਦੀ ਆ ਬਾਈ ਵੀ ਜਿਹੜਾ ਉਹ ਸਾਹਮਣੇ ਹਾਂ।
ਭਾਈ ਟਿਕਟ ਵਾਲਾ ਬੰਦਾ ਵੀ ਆ ਗਿਆ ਟਿਕਟ ਪਹਿਲਾਂ ਮੈਂ ਲਾਉਂਦਾ ਸੀ ਕਹਿੰਦਾ ਟਿਕਟ ਹੀ ਮੈਂ ਲਾਉਂਗਾ।
ਯਾਰ ਇਹ ਗੱਲ ਸੁਣ ਟਿਕਟ ਹਰੇਕ ਲਾਉਂਦਾਗਾ।
ਪੁਲਸੀਆ ਨਿਕੰਮਾ ਯਾਰ ਤੂੰ ਸਾਰਿਆਂ ਤੋਂ ਉੱਚਾ
ਤੂੰ ਰਹਿਣ ਦੇ ਤੂੰ
ਹਾਂ
ਲੰਮਾ ਤੂੰ ਸਰਦਾਰ ਆ
ਤੂੰ ਨਾਲ ਚੱਲ
ਤੇ ਹੋਰ ਜਸ਼ਨ
ਹੈ ਕਿਹੋ ਜੀ ਗੱਲ ਕਰਨੇ ਆ
ਮੇਰੀ ਗੱਲ ਚ ਪਾ ਦੋ ਤੁਸੀਂ
ਜਿੰਨੇ
ਦਸ ਰੁਪਈਆ ਚ ਬੰਦਾ ਮਰਦਾ ਕਹਿੰਦਾ ਗਲ ਚ ਪਾ ਕੋਈ ਨਹੀਂ
ਕਰ ਦਾਂਗੇ ਨਾ ਨਾ
ਬਹਿ ਯਾਰ ਜਾ ਕੇ ਉੱਥੇ ਤੂੰ ਕੀ ਲਾ
ਪੂਣੀ ਕਰਾ ਲਾਂਗੇ
ਇੱਕ ਸ਼ਰਤ ਤੇ ਸਿੱਧੂ ਵੀ ਨਾਲ ਚੱਲੂਗਾ।
ਚਲੋ ਯਾਰ
ਆਲਾ
ਚੱਲ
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 ਹੁਣ ਹੁਣ ਨਾ ਮੁੱਕਰੀ
ਚੱਲ
ਹੁਣ ਮੁੱਕਰੀ ਨਾ।
ਚੱਲ ਚੱਲ ਵੀ
ਹੁਣ ਨਾ ਮੁੱਕਰੀ
ਚੱਲ ਠੀਕ ਚੱਲ ਕਰਾ ਚੱਲ ਚਲੋ ਆਓ ਫਿਰ, ਆਓ ਫਿਰ।
ਚੱਲ ਆ ਜਾ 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 ਚਲੋ ਹੁਣ ਮੁੱਕਰੀ ਨਾ
ਗਵਾਹ ਦਾ ਮੁੱਕਰ ਗਿਆ
ਹੈਂ? ਗਵਾਹ ਦਾ ਪਾ- ਯਾਰ ਗਵਾਹ ਦਾ ਮੁੱਕਰ
ਗਵਾਹ ਮੁੱਕਰ ਗਿਆ ਤੁਹਾਡਾ ਬਾਊ ਓਏ ਨਾ ਨਾ
ਮੈਂ ਹੈਗਾ ਥੱਲੇ ਗਵਾਹ ਵਾਲਾ ਵੀਡੀਓ ਵਾਲਾ।
ਹਾਂ।
ਮੈਂ ਉਹ ਬੰਦਾ ਪੁਲਸੀਆ ਹੁਣ ਤੂੰ ਮੁੱਕਰ ਨਾ
ਨਾ ਨਾ ਇਹ ਪਾਉ ਪਾਉ ਦੇ ਉੱਤੇ ਬਹਿਣਾ ਵਾ ਉੱਤੇ ਜਾਣਾ ਆ
ਉਹ ਭੱਜ ਗਿਆ
ਯਾਰ ਤੇਰੀ ਜ਼ੁਬਾਨ ਨਹੀਂ ਮੈਂ
ਉੱਤੇ ਜਾ ਕੇ ਵੀਡੀਓ ਬਣਾਵਾਂਗੇ ਨਾ ਵੀ ਇਹ ਐਵੇਂ
ਯਾਰ ਕੈਂਸਲ ਕੈਂਸਲ
ਉੱਤੇ ਤੂੰ ਫੋਨ ਆਖਣਿਆ ਜ਼ੁਬਾਨ ਨਹੀਂ ਬਾਹਰ ਨਿਕਲਣੀ ਉੱਤੇ ਜਾ ਕੇ ਤੂੰ ਵੀਡੀਓ ਬਣਾਉਣੀ ਆ
ਕੈਂਸਲ ਹੁਣ ਪਾਉ ਕੈਂਸਲ ਓਏ
ਆ ਆ ਆ ਦੇਖ ਲੈ ਜਸ਼ਨ ਚੱਲ
ਉਹ ਜੌਂਡੀਅਰ ਤੇ ਬਿਠਾਉਂਦੇ ਤੈਨੂੰ
ਲਾ ਬੱਚੇ ਲਾ ਬਈ ਚਲਾ ਬਈਏ ਆ
ਹੁਣ ਹੁਣ ਤਾਂ ਜਾ।
ਜਿਹਨੂੰ ਡਰ
ਇਧਰ ਆ
ਹਾਂ।
ਉਹ ਪੁਲਸੀਏ ਨੇ ਉੱਤੇ ਪਾਉਣਾ ਜਿੱਡਾ ਲੰਮਾ ਨਾ ਦੋ ਇੱਕ ਲੱਤ ਇੱਧਰ ਇੱਕ ਉੱਧਰ ਆ
ਚਲਾ ਬਈਏ
ਇਹ ਹਾਂ ਇਹਦੇ ਇਹਦੇ ਤੇ ਨਹੀਂ ਓਏ ਉਹ ਉਹਦੇ ਤੇ ਪਾਉਣਾ ਜੌਂਡੀਅਰ ਤੇ।
ਸਪਾਈਡਰਮੈਨ ਵਾਲੇ ਤੇ ਮੈਂ ਸਪਾਈਡਰਮੈਨ ਵਾਲੇ ਤੇ ਬਹਿਣਾ ਜੌਨ ਡੀਅਰ ਮਾਮਾ ਆਉਣਾ ਹੀ ਨਹੀਂ ਮੈਂ।
ਆਉਣਾ ਨਹੀਂ
ਇਹਨੂੰ ਪਾਉਣਾ ਇੱਕ ਸ਼ਰਤ ਤੇ ਟਰੱਕ 'ਚ ਫਿੱਟ ਹੋ ਗਿਆ।
ਹੁਣ ਝੂਲੇ ਵਾਲੇ ਦੇ ਜਵਾਬ ਦੇ ਦੇਣਾ
ਹਾਂ।
ਇਹਨੂੰ ਬਿਠਾਦਾ ਦੇਣਾ ਤਾਂ ਗਾਲ ਅੜ ਜਾਣਾ ਤਾਂ ਜਾ ਕੇ
ਓਏ ਜਸ਼ਨ ਜਸ਼ਨ ਓਏ ਇਹਦੇ ਤੇ ਤਾਂ ਬਹਿ ਜਾ ਭਰਾਵਾ ਕਿਉਂ ਬੇਇੱਜ਼ਤੀ ਕਰਾਈ ਆ।
ਜਸ਼ਨ ਬਹਾਦਰ ਤਾਂ ਗਾਲ ਅੜ ਜੂ ਤਾਂ ਜਾ ਕੇ ਉਹ ਖੜੀ ਨਾ ਸਾਹਮਣੇ ਉਹ ਇਹਨਾਂ ਨੇ ਕਿਹੜੇ ਕਿਤੇ ਕਿਤੇ ਪਾਉਣਾ ਬਾਜੋ ਆ ਉਹਨੂੰ ਪੁੱਛ ਕੇ ਆ। ਉਹ ਭਾਜੀ ਬੰਦਾ ਤੇ।
ਹਾਂ। ਓਏ ਰਵੀ ਆਹਾ ਆਪਾਂ ਹੂਟੇ ਲੈ ਲੈਨੇ ਕਾਰ ਜੇ ਚ ਕਹਿਣ ਜੋਗੇ ਹੋ ਜਾਂਗੇ ਯੂਕੇ ਚ ਗੱਡੀ ਚਲਾਈ ਆ
ਹਾਂ ਤੇ ਗੱਡੀ ਚਲਾਈ ਆ ਹੋਰ ਕੀ ਇਹੋ ਸਹੀ ਹੋਰ ਤੇ ਕੋਈ
ਇਹ ਤਾਂ ਗੱਲ ਸਹੀ ਆ ਭਰਾ ਤੇਰੀ
ਹਨਾ ਚਲੋ ਆ ਜਾਓ ਫਿਰ।
ਇਹੋ ਗੱਲ ਤਾਂ ਹੈਗੀ ਆ ਭਾਈ ਇੰਨਾ ਕੰਮ ਤੇ ਕਰੋ ਨਾ
ਨਾਲੇ ਕਿਸੇ ਨੇ ਨਾ ਟਿਕਟ ਨਾ ਹਾਰਨ ਮਾਰਨਾ ਪਿੱਛੋਂ ਕਿਸੇ ਨੇ।
ਹਾਂ।
ਵਧੀਆ।
ਦਿੱਲੀ ਨਾ ਉਹ ਕਰਦੇ।
ਇਹ ਤਰਛੀ ਜਾਂਦੀ ਆ ਉਹ ਜਿਹੜੇ ਪਿੱਛੇ ਵਾਲੇ ਓਏ ਨਹੀਂ ਇੱਧਰ ਜਿਹੜਾ ਲੰਕਦਾ ਉਹ ਆ ਇੱਧਰ ਜਿਹੜਾ ਲੰਕਦਾ
ਉੱਪਰ ਓਏ ਮ- ਮਣੀ ਇਹ ਜ਼ਬਾਨ ਕੱਢੀ ਸੀ ਹੋਵੇ।
ਆਹਾ ਆ ਆ ਆਹਾ ਆਹਾ
ਜਿਹੜਾ ਲੰਕਦਾ
ਆ ਮਣੀ ਇਹ ਜ਼ਬਾਨ ਕੱਢੀ ਹੋਵੇ।
ਇਹਨਾਂ ਦਾ ਰਿਸ਼ਤੇਦਾਰ ਆ ਜਿਹੜਾ ਮਨੀ ਆ ਉਹ ਇੱਧਰ ਆ ਦੇ ਇਹ ਇੱਧਰ ਕਰ ਆ ਦੇ
ਓਏ
ਆਹਾ ਓਏ ਆਹਾ।
ਉਹ ਦੱਸਿਆ ਨਹੀਂ ਮਣੀ ਉਹਨਾਂ ਨੇ ਓਏ।
ਆਹ ਕੌਣ ਆਹਾ?
ਇਹ ਨਾਲ ਢੀਲਾ ਹੀ।
ਇੱਧਰ ਅਰੇ ਮੈਂ ਵੀ ਖੜਾ ਓਏ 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 ਮੈਂ ਵੀ ਖੜਾ ਆ ਦੇ ਇਹ ਆ ਦੇ ਆ ਗੱਬੇ।
ਆ
ਤਾਂ ਹੀ ਨਹੀਂ ਮੈਂ ਚੜਿਆ ਤਾਂ ਹੀ ਨਹੀਂ ਚੜਿਆ ਮੈਂ ਤਾਂ ਹੀ ਨਹੀਂ ਚੜਿਆ ਬਈ ਬਹਿਕਦਾ ਹੈ ਸਿੱਧੂ।
ਤਾਂ ਹੀ ਨਹੀਂ ਹੋ ਚੜਿਆ
ਜਸ਼ਨ ਦੇਖੀ ਝਾਕੀ ਜਾਂਦਾ ਜਸ਼ਨ ਦੇਖੀ ਝਾਕਦਾ ਦੇਖੀ।
ਮੂੰਹ ਤਾਂ ਹੀ ਰਹਿ ਗਿਆ।
ਮਾਈ ਗੋਡ ਆਵੇ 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 ਆ ਵਾਜੇ ਆ ਵਾਜੇ ਤੇ ਫਿਰ ਕੀ ਆ?
ਉਹਦੇ ਨਾਲ ਕੁਛ ਵੀ ਨਹੀਂ ਇਕੱਠਾ ਹੀ ਹੋ ਜਾਣਾ ਇਦਾਂ।